ਜੀ, ਇਹ ਮੇਰਾ ਬੈਗ ਆ, ਜਿਹ 'ਚ ਕਿ ਮੇਰੀ ਡੇਲੀ ਦੀ ਇਨਕਮ ਮੈਂ ਰੱਖਦਾ ਵਾਂ। ਇਹ 'ਚ ਸੱਤ ਤੋਂ ਦਸ ਹਜ਼ਾਰ ਐਨੀ ਟਾਈਮ ਪਿਆ ਹੀ ਹੁੰਦਾ ਵਾ। ਔਰ ਇਹਦੇ ਵਿੱਚ ਜਦੋਂ ਮੈਨੂੰ ਕੁੱਟ ਕੇ ਗਏ ਆ, ਭੱਜ ਕੇ ਗਏ ਆ, ਇਹਦੇ ਵਿੱਚ ਉਹ ਉਸ ਤੋਂ ਬਾਅਦ ਪੈਸੇ ਵੀ ਨਹੀਂ ਸੀ, ਕਿਉਂਕਿ ਮੈਨੂੰ ਕੁੱਟਣ ਦੇ ਕਰਕੇ ਮੇਰੇ ਅੱਖਾਂ ਅੱਗੇ ਇੱਕਦਮ ਹਨੇਰਾ ਹੋ ਗਿਆ, ਮੈਨੂੰ ਕੁਛ ਨਹੀਂ ਪਤਾ ਚੱਲਿਆ। ਬਾਅਦ ਵਿੱਚ ਜਦੋਂ ਮੈਨੂੰ ਥੋੜ੍ਹੀ ਹੋਸ਼ ਆਈ ਆ, ਫਿਰ ਮੈਨੂੰ ਪਤਾ ਚੱਲਿਆ ਕਿ ਮੇਰੇ ਬੈਗ 'ਚੋਂ ਪੈਸੇ ਵੀ ਨਹੀਂ ਹੈਗੇ।
ਨਸ਼ੇੜੀ।
ਮੈਂ ਇਸ ਬਾਰੇ ਕੁਛ ਨਹੀਂ ਕਹਿ ਸਕਦਾ ਕਿਉਂਕਿ ਮੂੰਹ ਲਪੇਟੇ ਹੋਏ ਸੀ ਉਹਨਾਂ ਨੇ।
ਮੂੰਹ ਬੰਨੇ।
ਹਾਂਜੀ।
ਸੰਦੀਪ ਦੇ ਆ। ਗੱਡੀ ਤੇ ਭੁੱਲ ਜਾ ਵੀਰ।
ਉਹ ਪੈਸੇ ਰਾਹ ਵਿੱਚ ਚਲਾਵਾਂਗੇ।
ਗੱਡੀ ਤੇ ਤੂੰ।
ਹਾਂਜੀ, ਦੀਪਕ ਸਿੰਘ ਮੇਰਾ ਨਾਮ ਆ। ਮੈਂ ਸ਼ੋਪ ਨਿਊ ਓਪਨ ਕੀਤੀ ਪੰਦਰਾਂ ਤਰੀਕ ਨੂੰ। ਕੱਲ੍ਹ ਸਾਢੇ ਬਾਰਾਂ ਵਜੇ ਦੀ ਗੱਲ ਆ, ਤਿੰਨ ਅਣਪਛਾਤੇ ਬੰਦੇ ਮੇਰੀ ਕਲੀਨਿਕ ਦੇ ਅੰਦਰ ਆ ਕੇ ਅੰਦਰੋਂ ਕੁੰਡੀ ਲਗਾ ਕੇ ਆਉਂਦਿਆਂ ਕੁਛ ਨਹੀਂ ਪੁੱਛਦੇ, ਕੋਈ ਗੱਲਬਾਤ ਨਹੀਂ ਦੱਸਦੇ। ਉਹਨਾਂ ਦੇ ਕੋਲ ਇੱਕ ਤੋੜਾ ਹੁੰਦਾ, ਤੋੜੇ ਵਿੱਚੋਂ ਸਲੱਗਰ, ਗੰਡਾਸੀ ਸੀ ਅਤੇ ਦਾਤਰ ਸੀ, ਜਿਹੜੇ ਕਿ ਤਿੰਨ ਮੁੰਡੇ ਕੱਢ ਕੇ ਸਿੱਧੇ ਮੇਰੇ ਮਾਰਨੇ ਸਟਾਰਟ ਕਰ ਦਿੰਦੇ ਆ। ਠੀਕ ਆ। ਮੇਰਾ ਇੱਕ ਬੈਗ ਆ ਉੱਥੇ ਪਿੱਛੇ, ਮੇਰਾ ਬੈਗ ਪਿਆ ਹੁੰਦਾ, ਉਹਦੇ ਵਿੱਚ ਮੇਰੀ ਪੇਮੈਂਟ ਪਈ ਹੁੰਦੀ ਆ, ਜੋ ਵੀ ਇਨਕਮ ਹੁੰਦੀ ਆ ਮੇਰੀ, ਸੱਤ ਤੋਂ ਦਸ ਹਜ਼ਾਰ ਉਹਦੇ ਵਿੱਚ ਸੀ। ਇੱਕ ਉਹ ਮੇਰਾ ਪੈਸੇ ਲੈ ਗਏ ਆ ਡੁੱਗਾ।
ਇੱਕ ਪਹਿਲੇ ਦਵਾਈ ਲੈ ਕੇ ਆਇਆ ਮੁੰਡਾ।
ਹਾਂ, ਇੱਕ ਮੁੰਡਾ ਉਹਨਾਂ 'ਚੋਂ ਪਹਿਲਾਂ ਪੰਜ ਦਸ ਮਿੰਟ ਪਹਿਲਾਂ, ਸਾਢੇ ਬਾਰਾਂ ਦੀ ਗੱਲ ਆ, ਪੰਜ ਦਸ ਮਿੰਟ ਪਹਿਲਾਂ ਇਕੱਲਾ ਆਇਆ ਵਾ, ਅੰਦਰ ਵੇਖ ਕੇ ਗਿਆ ਮੌਕਾ ਕਿ ਇਹ ਇਕੱਲਾ ਬੈਠਾ ਵਾ ਜਾਂ ਦੋ ਜਾਣੇ ਆ। ਮੇਰੇ ਕੋਲ ਮੈਡੀਸਿਨ ਲਿਖਵਾ ਕੇ ਲੈ ਕੇ ਗਿਆ ਵਾ ਕਿ ਮੇਰੇ ਦਰਦ ਹੋ ਰਹੀ ਆ, ਮੈਨੂੰ ਮੈਡੀਸਿਨ ਲਿਖ ਕੇ ਦਿੱਤੀ ਜਾਵੇ। ਬਾਹਰ ਜਾ ਕੇ ਉਹ ਨਾਲ ਦੋ ਮੁੰਡਿਆਂ ਨੂੰ ਹੋਰ ਮੂੰਹ ਬੰਨ੍ਹ ਕੇ ਆਉਂਦਾ ਵਾ, ਠੀਕ ਆ, ਅਤੇ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਆ। ਇਹ Verka Batala road, Satish dental clinic ਦੇ ਨਾਮ 'ਤੇ ਮੇਰਾ ਕਲੀਨਿਕ ਆ, ਮੈਂ ਓਨਰ ਆ ਇੱਥੋਂ ਦਾ।
ਹਾਂਜੀ।
ਠੀਕ ਹੈ।
ਇਹ ਲੁੱਟ ਦੇ ਇਰਾਦੇ ਆਏ ਸੀ?
ਜੇ
ਸਰ, ਕੁਛ ਨਹੀਂ, ਇਹ ਚੀਜ਼ ਦਾ ਮੈਨੂੰ ਕੋਈ ਵੀ ਨਹੀਂ ਹੈ ਕਿ।
ਕੋਈ ਤੁਹਾਨੂੰ ਬੰਦੇ ਦੀ ਪਛਾਣ ਹੈਗੀ, ਕਿਹੜੇ ਮੂੰਹ ਬੰਨੇ ਹੋਏ ਸੀ ਕਿੱਦਾਂ ਦੇ?
ਹਾਂਜੀ, ਜਦੋਂ ਤਿੰਨ ਜਾਣੇ ਇਕੱਠੇ ਆਏ ਉਦੋਂ ਤਾਂ ਮੂੰਹ ਬੰਨ੍ਹ ਕੇ ਆਏ, ਬਟ ਜਿਹੜਾ ਬੰਦਾ ਮੇਰੇ ਕੋਲ ਪਹਿਲਾਂ ਬਿਨਾਂ ਮੂੰਹ ਬੰਨੇ ਆਇਆ ਸੀ, ਅਗਰ ਉਹ ਮੇਰੇ ਸਾਹਮਣੇ ਆਏਗਾ ਤਾਂ ਮੈਂ ਉਹਨੂੰ ਪਹਿਚਾਣ ਸਕਦਾ ਵਾਂ।
ਵਗੈਰਾ ਤਾਂ ਨਹੀਂ ਹੈਗੀ ਕੋਈ?
ਨਹੀਂ, ਅੱਜ ਤੱਕ ਸਰ ਅਠਾਈ ਸਾਲ ਮੇਰੀ ਉਮਰ ਹੋ ਗਈ, ਕਦੀ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੋਇਆ, ਕੋਈ ਕਿਸੇ ਨਾਲ ਰੰਜਿਸ਼ ਨਹੀਂ ਹੈ।
ਪੁਲਿਸ ਕੰਪਲੇਂਟ ਕੀ?
ਹਾਂਜੀ ਸਰ, ਮੈਂ ਮੌਕੇ 'ਤੇ ਇੱਕ ਸੌ ਬਾਰਾਂ 'ਤੇ ਕੰਪਲੇਂਟ ਕੀਤੀ ਸੀ। ਠੀਕ ਹੈ। ਮੌਕੇ 'ਤੇ ਪੁਲਿਸ ਆਈ ਆ, ਥੋੜ੍ਹਾ ਲਿਖ ਪ ਮੇਰਾ ਐਡਰੈਸ ਵਗੈਰਾ ਲਿਖ ਕੇ ਉਹ ਵਾਪਸ ਚਲੇ ਗਏ ਆ।
ਠੀਕ ਹੈ। ਕੋਈ ਉਹਨਾਂ ਨੇ ਇੱਥੋਂ ਲਾਗੋਂ ਰਿਕਾਰਡਿੰਗ ਨਹੀਂ ਚੈੱਕ ਕੀਤੀ ਕੈਮਰੇ ਦੀ, ਕੋਈ ਉਹਨਾਂ ਨੇ ਉਸ ਤੋਂ ਬਾਅਦ ਇਨਕੁਆਇਰੀ ਨਹੀਂ ਕੀਤੀ। ਮੈਨੂੰ ਥਾਣੇ ਬੁਲਾਇਆ ਵਾ, ਥਾਣੇ ਮੈਂ ਗਿਆ ਵਾਂ, ਉੱਥੇ ਮੇਰਾ ਮੈਡੀਕਲ ਕਰਵਾ ਕੇ ਕਹਿੰਦੇ ਕਿ ਐਕਸ ਉਹਨਾਂ ਨੇ ਐਕਸਰੇ ਲਿਖ ਕੇ ਦਿੱਤੇ। ਅੱਜ ਮੈਂ ਐਕਸਰੇ ਕਰਵਾਇਆ ਅਤੇ ਪਰ ਉਸ ਤੋਂ ਬਾਅਦ ਨਾ ਤਾਂ ਕੋਈ ਪੁਲਿਸ ਵਾਲਿਆਂ ਦਾ ਮੈਨੂੰ ਕੋਈ ਫੋਨ ਆਇਆ ਵਾ, ਠੀਕ ਹੈ, ਔਰ ਨਾ ਹੀ ਕੋਈ ਉੱਥੋਂ ਬੰਦਾ ਆਇਆ ਵਾ ਕਿ ਹਾਂ ਜਾ ਕੇ ਕੋਈ ਆਪਾਂ ਇਨਕੁਆਇਰੀ ਕਰੀਏ। ਮੈਂ ਇਹੀ ਮੰਗ ਕਰਦਾ ਵਾਂ ਕਿ ਮੇਰੀ ਇੱਕ ਛੋਟੀ ਜਿਹੀ ਬੱਚੀ ਆ, ਹਜੇ ਦਸ ਦਸ ਮਹੀਨੇ ਉਹਦੀ ਉਮਰ ਆ, ਠੀਕ ਆ। ਅੱਜ ਤਿੰਨ ਜਾਣੇ ਆ ਕੇ, ਚਲੋ ਹਾਲੇ ਤਾਂ ਥੋੜ੍ਹੀ ਸੱਟ ਘੱਟ ਲੱਗੀ, ਕੱਲ੍ਹ ਨੂੰ ਮੇਰੇ ਸਿਰ 'ਚ ਕੁਛ ਮਾਰ ਜਾਣ ਜਾਂ ਕੋਈ ਵੈਪਨ ਲੈ ਕੇ ਆ ਜਾਣ, ਠੀਕ ਹੈ, ਸਿੱਧਾ ਮੈਨੂੰ ਮਾਰ ਕੇ ਚਲੇ ਜਾਂਦੇ, ਉਹਦਾ ਕੌਣ ਜ਼ਿੰਮੇਵਾਰ ਹੋਏਗਾ?
ਇਹਨਾਂ ਕੋਲ ਕਿਹੜਾ ਕਿਹੜਾ ਸਮਾਨ ਹੈਗਾ ਸੀ ਜੀ?
ਦੋ ਸਰ ਸਲੱਗਰ ਸੀ ਇਹਨਾਂ ਕੋਲ, ਇੱਕ ਗੰਡਾਸੀ ਸੀ, ਇੱਕ ਦਾਤਰ ਸੀ, ਜਿਹਦੇ ਵਿੱਚੋਂ ਇੱਕ ਸਲੱਗਰ ਉਹਨਾਂ ਕੋਲੋਂ ਇੱਥੇ ਛੁੱਟ ਗਿਆ ਅਤੇ ਇੱਕ ਜਿਹੜੀ ਗੰਡਾਸੀ ਸੀ ਉਹ ਛੁੱਟ ਗਈ। ਉਹ ਮੈਂ ਜਦੋਂ ਪੁ ਪੁਲਿਸ ਵਾਲੇ ਮੌਕੇ 'ਤੇ ਆਏ ਆ, ਮੈਂ ਉਹਨਾਂ ਨੂੰ ਵਾਪਸ ਦੇ ਦਿੱਤੀ।
ਇਹ ਜਿਹੜਾ ਵੀ ਇਹ ਢਿੱਲਾ ਹੈ, ਨਾਕਾਮੀ ਇਹਨਾਂ ਦੀ।
ਇਹ ਤਾਂ ਹਾਂਜੀ ਹਾਂਜੀ ਸਰ, ਬਿਲਕੁਲ ਇਹ ਨਾਕਾਮੀ ਆ ਇਹਨਾਂ ਦੀ। ਹੁਣ ਦੇਖ ਲਓ, ਕੱਲ੍ਹ ਸਾਢੇ ਬਾਰਾਂ ਦੀ ਗੱਲ ਹੋਈ ਆ, ਅੱਜ ਵੀਹ ਤਰੀਕ ਦਾ ਵੀ ਸਾਰਾ ਦਿਨ ਲੰਘ ਚੁੱਕਾ ਵਾ, ਹਾਲੇ ਤੱਕ ਕੋਈ ਵੀ ਜਿਹੜੀ ਆ ਇਨਕੁਆਇਰੀ ਨਹੀਂ ਹੋਈ ਹੋਈ। ਇਹਦੇ ਤੋਂ ਇਹੀ ਪਤਾ ਲੱਗਦਾ ਕਿ ਸ ਪੁਲਿਸ ਆਪਣੇ ਟਿਕਾਣਿਆਂ 'ਤੇ ਚੁੱਪ ਕਰਕੇ ਬੈਠੀ ਹੋਈ ਆ, ਠੀਕ ਹੈ। ਕਰਦੇ ਨੇ ਵੇਰਕਾ ਥਾਣਾ ਜੀ।
ਕਿਹੜੇ ਥਾਣੇ ਕੰਪਲੇਂਟ ਕਰਾਈ ਸੀ ਤੁਸੀਂ?
ਪਹਿਲਾਂ ਮੈਂ ਇੱਕ ਸੌ ਬਾਰਾਂ 'ਤੇ ਕੰਪਲੇਂਟ ਕੀਤੀ ਸੀ, ਉਹਨਾਂ ਨੇ ਅੱਗੋਂ ਵੇਰਕੇ ਥਾਣੇ ਰਜਿਸਟਰ ਕਰਵਾਈ। ਉੱਥੋਂ ਬਾਅਦ ਵਿੱਚ ਮੇਰੇ ਕੋਲ ਪੁਲਿਸ ਮੁਲਾਜ਼ਮ ਆਏ ਸੀ ਦੋ। ਸਰ ਇਹੀ ਸਟੈਪ ਰਹੇਗਾ, ਜੇ ਲੋਕਲ ਪੁਲਿਸ ਨਹੀਂ ਕੋਈ ਕਾਰਵਾਈ ਕਰਦੀ, ਆਪਾਂ ਇਸ ਤੋਂ ਉੱਪਰ ਵੀ ਨਾਲ ਆਪਣੇ ਕੋਈ ਵੱਡੇ ਵਡੇਰੇ ਲੈ ਕੇ ਸੋ ਵੀ ਵੱਡੀਆਂ ਜਥੇਬੰਦੀਆਂ ਵਾ, ਕਮਿਸ਼ਨਰ ਆਫਿਸ ਜਾ ਕੇ ਪੇਸ਼ ਹੋਵਾਂਗੇ ਅਤੇ ਉਹਨਾਂ ਕੋਲੋਂ ਇਨਸਾਫ ਦੀ ਮੰਗ ਕਰਾਂਗੇ।
ਕਿਹਾ ਗਿਆ ਕੀ ਮਾਮਲਾ ਜੀ?
ਨਹੀਂ, ਲੁੱਟ ਲੱਟ ਨਹੀਂ ਜੀ ਕੋਈ ਵੀ ਹੋਈ, ਉਹ ਕਦੇ ਉਹਨਾਂ ਦੀ ਕੋਈ ਆਪਣੀ ਰੰਜਿਸ਼ ਜਾਪਦੀ ਆ। ਉਹ ਡੈ ਸੀਸੀਟੀਵੀ ਕੈਮਰੇ ਚੈੱਕ ਕਰਨ ਡਏ ਆ, ਜੋ ਵੀ ਕਾਰਵਾਈ ਬਣੀ ਆਪਾਂ ਕਰ ਦਾਂਗੇ, ਕੋਈ ਗੱਲ ਨਹੀਂ ਆ।
ਸਰ, ਉਹ ਕਹਿੰਦੇ ਤਿੰਨ ਮੁੰਡੇ ਆ ਕੇ ਬੈਗ ਦੇ ਵਿੱਚ ਸਲਗਰ ਵਗੈਰਾ ਵੀ ਆਪਣੇ ਕਹਿੰਦੇ ਮਾਰੇ।
ਨਹੀਂ, ਉਹਨਾਂ ਦਾ ਆਪਾਂ ਡਾਕਟ ਦੇ ਦਿੱਤਾ ਉਹਨਾਂ ਨੂੰ, ਜੋ ਵੀ ਆਪਣਾ ਰਿਜ਼ਲਟ ਆਊ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ। ਡੈ ਸੀਸੀਟੀਵੀ ਕੈਮਰੇ, ਜੇ ਜਦੋਂ ਵੀ ਪਤਾ ਲੱਗਾ ਆਪਾਂ ਕਾਰਵਾਈ ਕਰ ਦਾਂਗੇ, ਕੋਈ ਗੱਲ।
ਸਰ, ਉਹਨਾਂ ਤੇ ਜਿਹੜੇ ਸਲਗਰ ਵਗੈਰਾ ਸੀ ਉਹ ਪੁਲਿਸ ਹਵਾਲੇ ਕੀਤੇ। ਇੱਕ ਸੌ ਬਾਰਾਂ ਤੇ ਕੋਈ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਈ?
ਉਹ ਇੱਕ ਸੌ ਬਾਰਾਂ ਵਾਲੇ ਗਏ ਸੀ ਪਹਿਲਾਂ, ਉਹਨਾਂ ਤੋਂ ਹੋਣਾ ਕੋਈ ਮੈਨੂੰ, ਮੈਂ ਤੇ ਜਦੋਂ ਗਿਆ ਸੀ ਉਦੋਂ ਮੈਂ ਤੇ ਥਾਣੇ ਆਏ, ਮੁੜ ਕੇ ਡਾਕਟ ਕੱਟ ਕੇ ਦੇ ਦਿੱਤਾ ਵਾ।
ਸਰ, ਜੋ ਵੀ ਹੈਗਾ ਇਹਨੂੰ ਹੁਣ ਇਨਸਾਫ ਮਿਲਿਆ ਹੈਗਾ?
ਮਿਲੂਗਾ ਜੀ, ਮਿਲੂਗਾ, ਇਨਸਾਫ ਪੂਰਾ ਮਿਲੂਗਾ, ਕੋਈ ਗੱਲ
ਸਰ, ਜਿਹੜਾ ਵੀ ਦੋਸ਼ੀ ਹੋਊਗਾ ਉਹਨੂੰ ਸਰ।
ਕੋਈ ਗੱਲ
ਉਹਨਾਂ ਵੱਲੋਂ ਕਿਹਾ ਜਾ ਰਿਹਾ ਅਸੀਂ ਦੋ ਵਾਰੀ ਤਿੰਨ ਵਾਰੀ ਤਾਂ ਜਾ ਆਏ ਆ ਥਾਣੇ, ਹਲੇ ਤੱਕ ਕੋਈ ਥਾਣੇ ਵਾਲੇ ਆਏ ਨਹੀਂ ਆ, ਕੋਈ ਇਨਕੁਆਰੀ ਨਹੀਂ ਹੈਗੀ।
ਡੈ ਸੀਸੀਟੀਵੀ ਕੈਮਰੇ ਕੈਮਰੇ ਹੁਣ ਉਦਣ ਬੰਦ ਹੀ ਸੀ, ਅੱਗੇ ਉਦਣ ਵੀ ਗਏ ਨਾਲ ਲੈ ਕੇ ਇਹਨਾਂ ਨੂੰ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕੋਈ ਕਿਤੇ ਕੋਈ ਸਿਰ ਸੁਰ ਤੇ ਸੱਟ ਲਾ ਦਿੰਦੇ, ਕੋਈ ਗੱਲਬਾਤ ਹੋ ਜਾਂਦੀ, ਫੇਰ ਕੀ ਹੁੰਦਾ?
ਕੋਈ ਨਹੀਂ, ਕਾਰਵਾਈ ਕਰਨ ਡਏ ਡਏ, ਜੋ ਵੀ ਕਾਰਵਾਈ ਬਣੀ ਆਪਾਂ ਕਰ ਦਾਂਗੇ, ਕੋਈ ਗੱਲ ਨਹੀਂ।